ਹਾਂਜੀ, ਇੱਕ ਹੋਰ ਜੁਗਤ ਆ, ਜੇ ਆਪ ਵੀ ਭਗਤੀ ਕਰਨੀ ਆ, ਆਪ ਦਾ ਕੰਮ ਆਪ ਕਰਨਾ ਤੇ ਦੂਜਿਆਂ ਤੋਂ ਵੀ ਕਰਾਉਣਾ। ਤੇ ਸਤਿਗੁਰ ਜੁਗਤ ਦੱਸ ਰਹੇ ਆਪਾਂ ਨੂੰ ਵੀ ਜੇ ਡਬਲ ਕਮਾਈ ਕਰਨੀ ਤੁਸੀਂ, ਫਿਰ ਹੌਲੀ ਨਾ ਬੋਲਿਆ ਕਰੋ, ਫਿਰ ਉੱਚੀ ਬੋਲਿਆ ਕਰੋ। ਜੇ ਆਪਣੇ ਨਾਲ ਨਾਲ ਹੋਰਾਂ ਤੋਂ ਵੀ ਆਪਣਾ ਕੰਮ ਕਰਾਉਣਾ ਨਾ, ਫਿਰ ਉੱਚੀ ਅਭਿਆਸ ਕਰਨਾ। ਦੂਜੇ ਕਿਵੇਂ ਕਰਨਗੇ? ਮਹਾਰਾਜ ਨੇ ਦੱਸ ਰਹੇ ਨਾ, ਜਿਉਂ ਜਿਉਂ ਰਾਮ ਕਹੇ ਜਨ ਉੱਚੈ, ਨਰ ਨਿੰਦਕ ਉਦੋਂ ਨਿੰਦਿਆ ਸ਼ੁਰੂ ਹੋ ਜਾਏਗੀ। ਤੇ ਜਿਹੜਾ ਨਿੰਦਿਆ ਕਰੇਗਾ ਉਹ ਕੀ ਕਰੇਗਾ? ਇਹ ਜੁਗਤੀ ਕਿਹਨਾਂ ਦੱਸੀ? ਸਤਿਗੁਰਾਂ ਨੇ। ਕਿਉਂਕਿ ਆਪਾਂ ਦੇਖਿਆ ਨਾ ਕੈਂਪ ਦੇ ਵਿੱਚ, ਜੋ ਸਤਿਗੁਰਾਂ ਨੇ ਆਪਾਂ ਨੂੰ ਕਿਰਪਾ ਕੀਤੀ ਆ, ਆਪਾਂ ਅਭਿਆਸ ਕਰਦੇ ਹਾਂ ਉੱਚੀ, ਤੇ ਜਦੋਂ ਉੱਚੀ ਅਭਿਆਸ ਹੁੰਦਾ, ਸ਼ਬਦ ਨਾਲ ਸੁਰਤੀ ਜੁੜਦੀ, ਫਿਰ ਸਰੀਰ ਦਾ ਪਤਾ ਨਹੀਂ ਲੱਗਦਾ। ਜਦੋਂ ਸਰੀਰ ਦਾ ਪਤਾ ਨਹੀਂ ਲੱਗਦਾ, ਗੁਰਮੁਖ ਫਿਰ ਜੋਸ਼ ਵਿੱਚ ਕਰਦੇ ਨੇ। ਹਾਂਜੀ, ਤੇ ਜਿੰਨਾ ਕਦੇ ਨਹੀਂ ਸੁਣਿਆ ਉਹ ਫਿਰ ਬੜੇ ਆਪਾਂ ਨੂੰ ਨਾਂ ਦਿੰਦੇ ਨੇ, ਕੋਈ ਕੂਕਰ ਦਾ ਦਿੰਦਾ ਹੈ, ਕੋਈ ਕੁਛ ਦਿੰਦਾ ਹੈ। ਫਿਰ ਕਿਵੇਂ ਕਰਦੇ ਨੇ ਅਭਿਆਸ? ਹਾਂਜੀ, ਕਿੰਨੀ ਵਧੀਆ ਜੁਗਤੀ ਹੈ, ਕਿੰਨਾ ਵਧੀਆ ਤਰੀਕਾ ਮਹਾਂਪੁਰਖਾਂ ਨੇ ਆਪਾਂ ਨੂੰ ਸਮਝਾਇਆ। ਵੇਖੋ ਸਤਿਗੁਰ ਦੀ ਬਾਣੀ ਰਾਹੀਂ ਕਹਿੰਦੇ ਤੁਸੀਂ ਕਰੋ ਸਹੀ ਬਸ, ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ।